ਵੈਗਰੂਜੀ ਕਾ ਖਾਲਸਾ ਵੈਗਰੂਜੀ ਕੀ ਫਤਿਹ ਇੱਕ ਜਾਨਵਰ ਹੁੰਦਾ ਕੋਡ ਕਿਰਲਾ ਕਹਿ ਦਿੰਦੇ ਆ ਕਈ ਵਾਰੀ ਜਾਂ ਜਿਵੇਂ ਹਿੰਦੀ ਵਾਲੇ ਉਹਨੂੰ ਗਿਰਗਟ ਕਹਿੰਦੇ ਆ ਉਹ ਬਹੁਤ ਤੇਜ਼ੀ ਨਾਲ ਆਪਦਾ ਰੰਗ ਬਦਲ ਲੈਂਦਾ ਐਨੀ ਤੇਜ਼ੀ ਨਾਲ ਰੰਗ ਬਦਲਦਾ ਹੈ ਕਿ ਜਿਵੇਂ ਕੁਝ ਸਕਿੰਟਾਂ ਜਾਂ ਮਿੰਟਾਂ ਦੇ ਵਿੱਚ ਹੀ ਉਹ ਹੋਰ ਰੰਗ ਦਾ ਹੋ ਜਾਂਦਾ ਤਾਂ ਕਿ ਦੁਸ਼ਮਣ ਉਹਨੂੰ ਪਛਾਣ ਨਾ ਸਕੇ ਆਪਣੇ ਜਿਹੜੇ ਸਿਆਸਤਦਾਨ ਅੱਜ ਉਹ ਉਸ ਕੋਡ ਕਿਰਲੇ ਨੂੰ ਵੀ ਮਾਰ ਦੇ ਗਏ ਜਾਂ ਉਸ ਗਿਰਗਟ ਨੂੰ ਵੀ ਮਾਰ ਦਿੱਤਾ ਵਾ ਉਹਨਾਂ ਨੇ ਕਿ ਵੀ ਇਹ ਰਾਤ ਨੂੰ ਇਹਨਾਂ ਦੀ ਗੱਲ ਹੋਰ ਹੁੰਦੀ ਆ ਦੋਨੇ ਅਗਲੇ ਦਿਨ ਜਾ ਕੇ ਇਹ ਕਿਸੇ ਹੋਰ ਦਾ ਪਟਾ ਗਲ ਚ ਪਾਏ ਹੁੰਦੇ ਹੈਗੇ ਰਾਤ ਨੂੰ ਉਸੇ ਨੂੰ ਹੀ ਮਾੜਾ ਕਹਿ ਰਹੇ ਹੁੰਦੇ ਆ ਅਗਲੇ ਦਿਨ 71 ਹੋ ਕੇ ਕਿਸੇ ਜਗ੍ਹਾ ਵੈਲਕਮ ਹੁੰਦਾ ਇਹਨਾਂ ਦਾ ਤੇ ਇਹ ਪਟਾ ਪਾਏ ਹੁੰਦੇ ਆ ਪੰਜਾਬ ਦੀ ਸਿਆਸਤ ਵਿੱਚੋਂ ਸਿਧਾਂਤ ਦੇ ਤੌਰ ਤੇ ਜਿਹੜੀ ਸਿਆਸਤ ਹੁੰਦੀ ਸੀ ਜਿਵੇਂ ਕਿ ਵੀ ਸਿਧਾਂਤ ਅਸੀਂ ਕਿਹੜੇ ਤੇ ਆਈਡੀਓਲੋਜੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਿਹੜੀ ਤੇ ਅਸੀਂ ਖੜੇ ਹੋਣਾ ਹੈ ਕਿਸ ਤੇ ਅਸੀਂ ਲੜਨਾ ਹੈ ਉਦੇ ਤੇ ਸਾਰਾ ਸਾਰਾ ਜੀਵਨ ਲੋਕ ਆਪ ਦਾ ਲਾ ਦਿੰਦੇ ਸੀਗੇ ਤੇ ਉਹ ਸਿਆਸਤ ਜਿਹੜੀ ਹੈਗੀ ਉਹ ਤਕਰੀਬਨ 20-25 ਸਾਲਾਂ ਤੋਂ ਹੀ ਪੰਜਾਬ ਦੇ ਵਿੱਚ ਕਿਤੇ ਨਜ਼ਰ ਨਹੀਂ ਆ ਰਹੀ ਹੁਣ ਉਦੋਂ ਹੀ ਅਸੀਂ ਇੱਕ ਸਟੈਪ ਅੱਗੇ ਆ ਗਏ ਆ ਜਾਂ ਇਹ ਕਹਿ ਲਓ ਵੀ ਉਦੋਂ ਇੱਕ ਕਦਮ ਹੋਰ ਗਰਾਵਟਾ ਲਾ ਗਏ ਆ ਕਿ ਇਨ੍ਹਾਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਦੇ ਵੀ ਕਿਤੇ ਨਜ਼ਰ ਨਹੀਂ ਆ ਰਹੇ ਪੰਜਾਬ ਨੂੰ ਕੀ ਚਾਹੀਦਾ ਹੈ ਪੰਜਾਬ ਵਾਸਤੇ ਕੀ ਇੰਪੋਰਟੈਂਟ ਆ ਕਿਹੜੇ ਕਿਹੜੇ ਮੁੱਦੇ ਜਿਹੜੇ ਹੈਗੇ ਉਹ ਹੱਲ ਹੋਣੇ ਚਾਹੀਦੇ ਆ ਕਿਹੜੇ ਮੁੱਦੇ ਜਾ ਕੇ ਸੰਸਦ ਦੇ ਵਿੱਚ ਸਾਡਾ ਜਿਹੜਾ ਚੁਣਿਆ ਵੇਆ ਐਮਪੀ ਆ ਉਹ ਚੱਕੇ ਇਹ ਕੋਈ ਗੱਲ ਨਹੀਂ ਹੋ ਰਹੀ ਗੱਲ ਕੀ ਹੋ ਰਹੀ ਆ ਕਿ ਇਹ ਬੰਦਾ ਕੱਲ ਕਾਂਗਰਸ ਸੀ ਅੱਜ ਇਹ ਬੀਜੇਪੀ ਚ ਹੋ ਗਿਆ ਆਪ ਚ ਹੋ ਗਿਆ ਬੀਜੇਪੀ ਵਾਲਾ ਉਧਰ ਹੋ ਗਿਆ ਹੈ ਕੋਈ ਅਕਾਲੀ ਦਲ ਤੋਂ ਬੀਜੇਪੀ ਚ ਹੋ ਗਿਆ ਕੋਈ ਬੀਜੇਪੀ ਤੋਂ ਅਕਾਲੀ ਦਲ ਚ ਹੋ ਗਿਆ ਕੋਈ ਦੋ ਇਲੈਕਸ਼ਨਾਂ ਪਹਿਲਾਂ ਗਾਲਾਂ ਕੱਢ ਰਿਆ ਸੀਗਾ ਸਰਮਾਇਦਾਰੀ ਨੂੰ ਆਜੋ ਕਾਂਗਰਸ ਚ ਹੋ ਗਿਆ ਮਤਲਬ ਆਏ ਇੱਕ ਤਰ੍ਹਾਂ ਦੀ ਕਿਸੇ ਨੂੰ ਆਪਾਂ ਇੱਕ ਪਾਰਟਿਕੂਲਰਲੀ ਨਹੀਂ ਕਹਿ ਸਕਦੇ ਬਟ ਇਹ ਇੱਕ ਰੁਝਾਨ ਬਣ ਗਿਆ ਰੋਜ਼ ਸਵੇਰ ਜਿਹੜੀ ਪਹਿਲੀ ਖਬਰ ਹੁੰਦੀ ਆ ਜਾਂ ਰੋਜ਼ ਵੱਡੀ ਖਬਰ ਜਿਹਨੂੰ ਚੈਨਲਾਂ ਵਾਲੇ ਕਹਿੰਦੇ ਆ ਉਹ ਇਹ ਹੁੰਦੀ ਆ ਕਿ ਇਹ ਬੰਦਾ ਇੱਧਰ ਜਾਂਦਾ ਰਿਹਾ ਉਹ ਇੱਧਰ ਜਾਂਦਾ ਰਿਹਾ ਉਹ ਪਰਿਵਾਰ ਇੱਧਰ ਹੋ ਗਿਆ ਉਹ ਪਰਿਵਾਰ ਇੱਧਰ ਹੋ ਗਿਆ ਇਹਦਾ ਆਪਣੇ ਨਾਲ ਕੋਈ ਸਰੋਕਾਰ ਨਹੀਂ ਮਤਲਬ ਆਪਾਂ ਕੀ ਲੈਣਾ ਕੌਣ ਕਿੱਧਰ ਹੋ ਗਿਆ ਇਹ ਹੀ ਨਹੀਂ ਕਿ ਵੀ ਇਹ ਨੇਤੇ ਆਏ ਹੋ ਰਹੇ ਆ ਸਾਡੀ ਜਿਹੜੀ ਪ੍ਰੈਸ ਆ ਉਹਦੇ ਵਿੱਚ ਕੋਈ ਗੱਲ ਨਹੀਂ ਕਿ ਕੋਈ ਹੋਰ ਗੱਲ ਕਰੇ ਉਹ ਵੀ ਇਹੀ ਗੱਲ ਕਰ ਰਹੀ ਆ ਵੀ ਤੂੰ ਕਿੱਧਰ ਹੋ ਗਿਆ ਤੂੰ ਕਿੱਧਰ ਜਾਂਦਾ ਰਿਹਾ ਤੂੰ ਕਿਧਰੋਂ ਆ ਗਿਆ ਤੂੰ ਕਿਉਂ ਪਾਰਟੀ ਛੱਡਤੀ ਕਿਉਂ ਦੂਜੀ ਪਾਰਲੀ ਦੂਜੀ ਗੱਲ ਏ ਕਿ ਜਿਹੜੇ ਸਾਡੇ ਬੁੱਧੀਜੀਵੀ ਵਰਗ ਆ ਉਹ ਵੀ ਜਿਹੜੇ ਐਨਾਲਿਸਿਸ ਕਰਨ ਜਦੋਂ ਉਹਨਾਂ ਬੈਠਦੇ ਆ ਕਿਸੇ ਚੈਨਲ ਦੇ ਉੱਤੇ ਜਾਂ ਕੁਝ ਕਰਦੇ ਆ ਤਾਂ ਉਹ ਬਸ ਇਹ ਹੀ ਦੱਸਦੇ ਆ ਕਿ ਇਹਦੇ ਇੱਧਰ ਜਾਣ ਨਾਲ ਆ ਹੋ ਜੂ ਉਧੇ ਜਾਣ ਨਾਲ ਨਹੀਂ ਆ ਵੋਟਾਂ ਅੱਗੇ ਪਿੱਛੇ ਹੋ ਜਾਣਗੀਆਂ ਕੋਈ ਵੀ ਇਹਨਾਂ ਦੇ ਵਿੱਚੋਂ ਸਿਆਸਤਦਾਨ ਨਾ ਬੁੱਧੀਜੀਵੀ ਨਾ ਕੋਈ ਪ੍ਰੈਸਾਲਾ ਨਾ ਕੋਈ ਐਨਾਲਿਸਟ ਨਾ ਲੋਕ ਇਹ ਗੱਲ ਪੁੱਛ ਰਿਹਾ ਕਿ ਵੀ ਸਾਡੇ ਮੁੱਦਿਆਂ ਦੀ ਗੱਲ ਕੌਣ ਕਰੂ ਸਾਡੇ ਜਿਹੜੇ ਜਿਹੜੀਆਂ ਸਾਡੇ ਦੁੱਖ ਤਕਲੀਫਾਂ ਉਹਨਾਂ ਨੂੰ ਕੌਣ ਚੱਕੂ ਜਿਹੜੇ ਸਾਨੂੰ ਇਫੈਕਟ ਕਰਦੇ ਆ ਸਾਡ ਨੂੰ ਰੋਜ਼ਗਾਰ ਨੂੰ ਸਾਡੇ ਜੀਵਨ ਨੂੰ ਸਾਡੇ ਸੱਭਿਆਚਾਰ ਨੂੰ ਜਾਂ ਸਾਡੇ ਇੱਥੇ ਹੋਂਦ ਨੂੰ ਜਿਹੜੇ ਕੋਈ ਅਸਰ ਹੋ ਰਿਹਾ ਉਹਨਾਂ ਦੀ ਗੱਲ ਕਰਨ ਵਾਲਾ ਹੈ ਕੌਣ ਤੇ ਆਮ ਜਿਹੜਾ ਹੈਗਾ 90% ਜਿਹੜੇ ਸਾਡੇ ਸਿਆਸਤਦਾਨ ਆ ਹੈ ਇਸ ਸਾਰੇ ਇੱਕ ਦੂਜੇ ਦੀ ਰਾਉਂਡ ਰਾਬਿੰਜ ਨੂੰ ਅੰਗਰੇਜ਼ੀ ਚ ਕਹਿੰਦੇ ਆ ਉਹ ਖੇਡਣ ਲੱਗੇ ਹੋਏ ਆ ਜਿਹੜਾ ਵੀ ਦੇਸ਼ਾਂ ਦੇ ਵਿੱਚ ਜਾਂ ਖਿੱਤਿਆਂ ਦੇ ਵਿੱਚ ਜਾਂ ਕਿਤੇ ਵੀ ਜਿੱਥੇ ਤਰੱਕੀ ਹੁੰਦੀ ਆ ਉਥੇ ਇੰਜੇ ਇੰਟਰਮੀਡੀਰੀਜ਼ ਨਹੀਂ ਹੁੰਦੇ ਇਹਦੇ ਉੱਤੇ ਬਹੁਤ ਸੋਹਣੀ ਇੱਕ ਰਿਸਰਚ ਹੈਗੀ ਆ ਥਾਮਸ ਪਿਕੋਟੀ ਦੀ ਹੈ ਉਹ ਕਹਿੰਦੇ ਆ ਕਿ ਵੀ ਜਿਹੜੇ ਵੀ ਜੜ ਹੋ ਜਾਂਦੇ ਆ ਸੋਸਾਇਟੀਆਂ ਜਿਹੜੀਆਂ ਸੋਸਾਇਟੀਆਂ ਫ੍ਰੀਜ਼ ਹੋ ਜਾਂਦੀਆਂ ਤੇਗਾ ਤਰੱਕੀ ਨਹੀਂ ਕਰਦੀਆਂ ਉਹਨਾਂ ਦੀ ਇੱਕ ਇੱਕ ਇਹ ਵੀ ਇੱਕ ਫੈਕਟਰ ਹੁੰਦਾ ਉਹਨਾਂ ਦੇ ਵਿੱਚ ਕਿ ਉਹਨਾਂ ਚ ਇੰਟਰਮੀਡੀਰੀਜ਼ ਪੈਦਾ ਹੁੰਦੀਆਂ ਇੰਟਰਮੀਡੀਰੀਜ਼ ਦਾ ਮਤਲਬ ਦਲਾਲ ਪੈਦਾ ਹੋ ਜਾਂਦੇ ਆ ਤਾਕਤ ਦੇ ਉੱਤੇ ਕੋਈ ਤਾਕਤ ਆਈ ਜਾਵੇ ਇਹ ਦਲਾਲ ਉਹਦੇ ਨਾਲ ਸੌਦਾ ਕਰ ਲੈਂਦੇ ਹੈਗੇ ਆ ਤੇ ਉਹ ਸੌਦਾ ਤੋੜਾ ਮੇਰੇ ਵਰਗਿਆਂ ਦਾ ਤੁਹਾਡੇ ਵਰਗਿਆਂ ਦਾ ਹੋਰਾਂ ਦਾ ਜਿਹੜੀ ਮਿਡਲ ਕਲਾਸ ਆ ਜਾਂ ਲੋਅਰ ਮਿਡਲ ਕਲਾਸ ਆ ਜਾਂ ਗਰੀਬ ਆ ਤਬਕੇ ਦਾ ਉਹਦਾ ਸੌਦਾ ਕਰ ਲੈਂਦੇ ਆ ਉਹ ਕਹਿੰਦਾ ਠੀਕ ਆ ਭਾਈ ਤੂੰ ਮੇਰੀ ਤਾਕਤ ਜਿਵੇਂ ਮੈਂ ਚਲਾਉਣਾ ਚਾਹੁੰਦਾ ਓਵੇਂ ਚਲਾ ਤੇ ਤੂੰ ਮੈਂ ਜਿਹੜਾ ਮੈਂ ਕਿਸੇ ਹੋਰ ਨੂੰ ਦੇਣਾ ਹੈਗਾ ਉਹਦਾ ਉਹ ਤੈਨੂੰ ਦੇ ਦੂੰਗਾ ਤੁਸੀਂ ਵੇਖੋ ਹੈਰਾਨੀ ਵਾਲੀ ਗੱਲ ਨਹੀਂ ਕਿ ਇੱਕ ਪਾਸੇ ਕਾਂਗਰਸ ਜਿਹੜੀ ਕਿ ਆਪਦੇ ਆਪ ਨੂੰ ਸੈਕੂਲਰ ਜਮਾਤ ਕਹਿੰਦੀ ਹੈ ਲਿਬਰਲ ਜਮਾਤ ਕਹਿੰਦੀ ਹੈ ਉਹਦੇ ਚੋਂ ਬੰਦਾ ਛਾਲ ਮਾਰਦਾ ਹੈ ਤੇ ਬਿਲਕੁਲ ਹੀ ਉਹਦੀ ਵਿਰੋਧੀ ਸਿਧਾਂਤਾਲੀ ਜਾਂ ਉਹਦੇ ਵਿਚਾਰਧਾਰਾ ਵਾਲੀ ਜਮਾਤ ਚ ਚਲਾ ਜਾਂਦਾ ਇਹ ਓਵੇਂ ਆ ਜਿਵੇਂ ਕੋਈ ਮੁਗਲ ਰਾਜ ਦੇ ਵਿੱਚ ਮੁਗਲਾਂ ਤੋਂ ਬਦਲ ਕੇ ਤੇ ਕਿਸੇ ਅੰਗਰੇਜ਼ੀ ਰਾਜ ਵਾਲੇ ਦਾ ਵਫਾਦਾਰ ਹੋ ਜੇ ਜਾਂ ਅੰਗਰੇਜ਼ੀ ਰਾਜ ਤੋਂ ਬਦਲ ਕੇ ਮੁਗਲ ਰਾਜ ਦਾ ਵਫਾਦਾਰ ਹੋ ਜੇ ਆਏ ਆਏ ਆਲਾ ਮੋٹے ਤੌਰ ਤੇ ਆਪਾਂ ਕਹਿ ਸਕਦੇ ਆ ਇਹ ਨਹੀਂ ਕਿ ਇਹ ਵਰਤਾਰਾ ਨਵਾਂ ਹੈ ਕੋਈ ਵਰਤਾਰਾ ਇਹ ਬਹੁਤ ਪੁਰਾਣਾ ਹੈ ਆਪਣੇ ਸਮਾਜ ਦੇ ਵਿੱਚ ਜਾਂ ਇਸ ਖਿੱਤੇ ਦੇ ਵਿੱਚ ਚਾਹੇ ਤੁਸੀਂ ਪਟਿਆਲੇ ਵਾਲਿਆਂ ਦਾ ਘਰਾਣਾ ਲੈ ਲਓ ਵੇਖੋ ਪਹਿਲਾਂ ਉਹ ਮੁਗਲਾਂ ਦੇ ਆਪਣਾ ਜ਼ਿਮੀਦਾਰ ਹੁੰਦੇ ਸੀਗੇ ਫਿਰ ਮਿਸਲ ਕਾਲ ਆਇਆ ਤਾਂ ਉਹ ਸਿੱਖਾਂ ਦੀ ਸਪੋਰਟ 'ਚ ਆ ਗਏ ਖਾਲਸੇ ਦੀ ਦਲ ਖਾਲਸੇ ਦੇ ਥੱਲੇ ਆ ਗਏ ਆ احمد ਸ਼ਫਦਾਲੀ ਨਾਲ ਵੀ ਸੰਬੰਧ ਰੱਖਦੇ ਰਹੇ ਫੇਰ ਅੰਗਰੇਜ਼ ਆਇਆ ਤਾਂ ਅੰਗਰੇਜ਼ ਦੇ ਮਤਲਬ ਝੋਲੀ ਚੁੱਕ ਹੋ ਗਏ ਅੰਗਰੇਜ਼ ਚਲਾ ਗਿਆ ਕਾਂਗਰਸ ਦੇ ਝੋਲੀ ਚੁੱਕ ਹੋ ਗਏ ਫੇਰ ਜਿਵੇਂ ਭਾਜਪਾ ਤਾਕਤਵਰ ਹੋਈ ਹਿੰਦੂਤਵੀ ਤਾਕਤਾਂ ਤਾਕਤਵਰ ਹੋਈਆਂ ਤਾਂ ਉਹਨਾਂ ਨੇ ਭਗਵਾਕਰਨ ਕਰ ਲਿਆ ਉਹਦਾ ਇੰਜ ਹੋਰ بڑے ਪਰਿਵਾਰ ਹੈਗੇ ਆ ਜਿਹੜੇ ਆਏ ਆ ਸਮੇਂ ਦੇ ਬਦਲਦੇ ਰਹੇ ਹੈ ਮਜੀਠੀਆਜ਼ ਦਾ ਪਰਿਵਾਰ ਹੈਗਾ ਜਿਹੜਾ ਕਿ ਕਿਸੇ ਸਮੇਂ ਜਕਰੀਆ ਖਾਨ ਦੇ ਆਪਣਾ ਉਹਦਿਆਂ ਤੇ ਹੁੰਦੇ ਸੀਗੇ ਫਿਰ ਉਸ ਤੋਂ ਬਾਅਦ ਉਹ ਆਪਣਾ ਅੰਗਰੇਜ਼ਾਂ ਦੇ ਸਿੱਖ ਰਾਜ ਦੇ ਵਿੱਚ ਵੱਡੇ ਜਰਨਲ ਬਣੇ ਫਿਰ ਅੰਗਰੇਜ਼ਾਂ ਦੇ ਪਿੱਠੂ ਬਣ ਗਏ ਅੰਗਰੇਜ਼ਾਂ ਤੋਂ ਬਾਅਦ ਕਾਂਗਰਸ ਚ ਜਾਂਦੇ ਰਹੇ ਤੇ ਕਾਂਗਰਸ ਤੋਂ ਬਾਅਦ ਉਹ ਸਤਾਸਤੇ ਦੂਜੇ ਗਲਿਆਰਿਆਂ 'ਚ ਆ ਗਏ ਸੋ ਇਹ ਇਹ ਹੁੰਦਾ ਆਇਆ ਇਸ 'ਚ ਕੋਈ ਦੋਰ ਹੈ ਨਹੀਂ ਪਰ ਜਿੱਡੀ ਤੇਜ਼ੀ ਨਾਲ ਹੁਣੇ ਸਮਾਜ 'ਚ ਫੈਲ ਗਿਆ ਤੇ ਜਿੱਥੇ ਆਪਾਂ ਨੂੰ ਇਸ ਚੀਜ਼ ਨੂੰ ਪਾਸੇ ਹੋਣਾ ਚਾਹੀਦਾ ਸੀ ਸਗੋਂ ਉਲਟਾ ਇਹ ਹੋਰ ਘੜਤ ਕਰਦਾ ਜਾ ਰਿਹਾ ਹੈ ਪਹਿਲਾਂ ਆਪਾਂ ਸਿਧਾਂਤਾਂ ਤੋਂ ਮੁੱਦਿਆਂ ਦੀ ਰਾਜਨੀਤੀ ਤੇ ਆਏ ਵਿਕਾਸ ਸਰਗੀ ਕੋਈ ਗੱਲ ਕਰਦਾ ਸੀ ਸਹੀ ਗਲਤ ਜੋ ਵੀ ਸੀ ਕੁਛ ਤਾਂ ਕਰਦਾ ਸੀ ਹੁਣ ਉਥੋਂ ਹਟ ਕੇ ਆਪਾਂ ਇਸ ਗੱਲ ਤੇ ਆ ਗਏ ਕਿ ਤੂੰ ਇੱਧਰ ਜਾਂਦਾ ਰਿਹਾ ਉਹ ਪਰਿਵਾਰ ਇੱਧਰ ਜਾਂਦਾ ਰਿਹਾ ਉਹ ਬੰਦਾ ਇੱਧਰ ਜਾਂਦਾ ਰਿਹਾ ਉਹ ਨੇ ਪਿਛਲੀ ਚੋਣ ਆਏ ਲੜੀ ਸੀ ਰਾਤ ਨੂੰ ਕਾਂਗਰਸ ਨਾਲ ਸੀ ਸਵੇਰੇ ਉਹ ਭਾਜੀਪੀ ਨਾਲ ਹੋ ਗਿਆ ਰਾਤ ਨੂੰ ਭਾਜੀਪੀ ਨਾਲ ਸੀ ਕੱਲ ਆਵਾ ਦੀ ਪਾਰਟੀ ਜਾਂਦਾ ਰਿਹਾ ਮਨ ਇਹ ਜਿਹੇ ਖੇਡਾਂ ਹੋ ਰਹੀਆਂ ਤੇ ਅਸਲ ਮੁੱਦਿਆਂ ਤੋਂ ਸਾਰੇ ਪਾਸੇ ਹੋ ਰਿਹਾ ਇਹ ਬਹੁਤ ਹੀ ਦੁੱਖ ਵਾਲੀ ਗੱਲ ਆ ਸਾਡੇ ਬੁੱਧੀਜੀਵੀਆਂ ਨੂੰ ਸਾਡੇ ਵਿਚਾਰਕਾਂ ਨੂੰ ਸਾਡੀ ਪ੍ਰੈਸ ਨੂੰ ਤੇ ਪਬਲਿਕ ਨੂੰ ਇਹ ਸਾਰਿਆਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਤੇ ਕੀ ਮੇਨ ਗੱਲ ਕਰੋ ਇਹਦਾ ਮਿਸਲ ਸਤਲੁਜ ਨੇ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਹੈ ਅਸੀਂ ਜਲਦ ਹੀ ਇੱਕ ਦੋ ਦਿਨਾਂ ਦੇ ਵਿੱਚ ਰੋਜ਼ ਪੰਜਾਬ ਦਾ ਕੋਈ ਇੱਕ ਮੁੱਦਾ ਜਿਹੜਾ ਕਿ ਅਸੀਂ ਗਵਾ ਚੁੱਕੇ ਹਾਂ ਜਾਂ ਭੁੱਲ ਚੁੱਕੇ ਹਾਂ ਜਾਂ ਸਾਡਾ ਇਸ ਟਾਈਮ ਮੁੱਦਾ ਹੈ ਉਹ ਹੈ ਜਾਂ ਕੋਈ ਸਾਨੂੰਗਾ ਚਾਹੀਦਾ ਉਹਨੂੰ ਆਪਾਂ ਸਲੋਗਨ ਦੇ ਰੂਪ ਚ ਜਾਂ ਜਾਂ ਉਹਨੂੰ ਇੱਕ ਪੋਸਟ ਦੇ ਰੂਪ ਚ ਰੋਜ਼ ਆਪਦੇ ਪੇਜਸ ਤੋਂ ਸ਼ੇਅਰ ਕਰਿਆ ਕਰਾਂਗੇ ਤੁਸੀਂ ਉੱਤੇ ਨਿਗਾਹ ਰੱਖੋ ਤੁਸੀਂ ਵੇਖੋ ਕਿ ਹਾਂ ਕੀ ਇਹ ਤੁਹਾਡਾ ਮੁੱਦਾ ਹੈ ਕੀ ਤੁਸੀਂ ਅਦਰ ਤੁਹਾਨੂੰ ਕੰਮ ਕਰਨਾ ਚਾਹੀਦਾ ਹੈ ਕਿ ਨਹੀਂ ਚਾਹੀਦਾ ਤੇ ਆਪਦੇ ਵਿਚਾਰ ਦਿਓ ਉਹਦੇ ਤੇ ਹਰ ਤਰ੍ਹਾਂ ਦੇ ਮੁੱਦੇ ਹੋਣਗੇ ਜਿਹੜੇ ਪੰਜਾਬ ਦੀਆਂ ਹੱਕਾਂ ਹੱਕੀ ਮੰਗਾਂ ਦੇ ਕੇਂਦਰ ਤੋਂ ਜਿਹੜੀਆਂ ਲੈਣੀਆਂ ਜਿਹੜੀਆਂ ਸੰਸਦ ਤੋਂ ਚੁਟੜੀਆਂ ਚਾਹੀਦੀਆਂ ਜਾ ਕੇ ਪੰਜਾਬ ਦੀ ਸਿੱਖਿਆ ਨੂੰ ਲੈ ਕੇ ਪੰਜਾਬ ਦੀ ਸਿਹਤ ਨੂੰ ਲੈ ਕੇ ਪੰਜਾਬ ਦੀ ਸਨਤ ਨੂੰ ਲੈ ਕੇ ਪ੍ਰਦੂਸ਼ਣ ਨੂੰ ਲੈ ਕੇ ਸਿੱਖਾਂ ਦੇ ਹੱਕਾਂ ਨੂੰ ਲੈ ਕੇ ਤੇ ਇਹ ਸਾਰੇ ਮੁੱਦੇ ਆਪਾਂ ਰੋਜ਼ ਰੋਜ਼ਾਨਾ ਦਾ ਨਹੀਂ ਮਤਲਬ ਇੱਕ ਫ੍ਰੀਕਵੈਂਸੀ ਤੇ ਆਪਾਂ ਚੱਕਾਂਗੇ ਹੈ ਉਹ ਕੁਝ ਸਲੋਗਨਸ ਦੇ ਫਾਰਮ 'ਚ ਹੋਣਗੇ ਕੁਝ ਨਿੱਕੀਆਂ ਕਲਿੱਪਸ ਦੇ ਫਾਰਮ 'ਚ ਹੋਣਗੇ ਕੁਝ ਨਿੱਕੇ ਰਾਈਟਅਪਸ ਦੇ ਫਾਰਮ 'ਚ ਹੋਣਗੇ ਤੁਹਾਨੂੰ ਅਸੀਂ ਲੈੰਦੇ ਆਵਾਂਗੇ ਤਾਂ ਕਿ ਆਪਾਂ ਉਥੋਂ ਮੋੜਾ ਕੱਟੀਏ ਆਪਾਂ ਵਾਪਸ ਮੁੱਦਿਆਂ ਦੀ ਪੋਲਿਟਿਕਸ ਤੇ ਮੁੱਦਿਆਂ ਦੀ ਪੋਲਿਟਿਕਸ ਤੋਂ ਸਿਧਾਂਤ ਦੀ ਪੋਲਿਟਿਕਸ ਚਾਹੀਏ ਇਹ ਨਾ ਹੋਵੇ ਕਿ ਵੀ ਆਪਾਂ ਇਸ ਸਾਰੀ ਖੇਡ 'ਚ ਕੁਝ ਪਿਠੂਆਂ ਦੇ ਝੋਲੀ ਚੁੱਕ ਬਣ ਕੇ ਰਹਿ ਜਾਈਏ ਇਸ ਤੋਂ ਇਲਾਵਾ ਮਿਸਲ ਸਤਲੋਜਲੋਂ ਆਪਾਂ ਮਾਲਵੇ ਦੇ ਕਾਫੀ ਇਲਾਕੇ ਦੇ ਵਿੱਚ ਪੋਸਟਰਸ ਪਹਿਲਾਂ ਲਗਵਾਏ ਸੀਗੇ ਜਿਸ ਚ ਕਈ ਮੁੱਦੇ ਚੱਕੇ ਸੀ ਪਾਣੀ ਦਾ ਚੱਕਿਆ ਸੀਗਾ ਆਪਣਾ ਚੰਡੀਗੜ੍ਹ ਦਾ ਮੁੱਦਾ ਚੱਕਿਆ ਸੀ ਪੰਜਾਬ ਦੇ ਵਾਧ ਦੀ ਦਾ ਹੱਕ ਜਿਹੜਾ ਸਾਨੂੰ ਮਿਲਣਾ ਚਾਹੀਦਾ ਉਹਦਾ ਚੱਕਿਆ ਸੀ ਚੰਡੀਗੜ੍ਹ ਸਾਡਾ ਜਿਹੜਾ ਇਹਨਾਂ ਨੇ ਖੋਲਿਆ ਉਹਦੇ ਹੱਕਾਂ ਬਾਰੇ ਚੁੱਕਿਆ ਸੀ ਪੰਜਾਬ ਦੇ ਜਿਹੜੇ ਬਾਰਡਰ ਖੁੱਲਨੇ ਚਾਹੀਦੇ ਹੈਗੇ ਯਾਰ ਵਪਾਰ ਵਾਸਤੇ ਉਹਨਾਂ ਬਾਰੇ ਚੁੱਕਿਆ ਸੀ ਤੋਂ ਫਲੈਕਸਾਂ ਦੇ ਫਾਰਮ 'ਚ ਜਾਂ ਰਾਈਟ ਅਪਸ ਦੇ ਫਾਰਮ 'ਚ ਆਪਾਂ ਸ਼ੇਅਰ ਕਰਦੇ ਆਏ ਆ ਅਸੀਂ ਚਾਹਾਂਗੇ ਕਿ ਤੁਸੀਂ ਉਹਨਾਂ ਤੇ ਨਿਗਾਹ ਰੱਖੋ ਉਹਨਾਂ ਨੂੰ ਪੜੋ ਤੇ ਜਿੱਥੇ ਕਿਤੇ ਤੁਸੀਂ ਕਿਸੇ ਚੋਣ ਪ੍ਰਚਾਰ ਵਾਲਾ ਕੋਈ ਆਉਂਦਾ ਹੈ ਜੇ ਤੁਹਾਨੂੰ ਵਾਜਿਬ ਲੱਗੇ ਜੇ ਤੁਹਾਨੂੰ ਲੱਗੇ ਕਿ ਹਾਂ ਇਹ ਜਾਇਜ਼ ਪੰਜਾਬ ਦੇ ਮੁੱਦੇ ਆ ਇਹ ਜਾਇਜ਼ ਤੁਹਾਡੇ ਆਪ ਦੇ ਮੁੱਦੇ ਆ ਇਹ ਜਾਇਜ਼ ਤੁਹਾਡੇ ਇਹ ਤੁਹਾਡੀ ਆਪਦੇ ਜੀਵਨ ਨੂੰ ਤੇ ਤੁਹਾਡੇ ਬੱਚਿਆਂ ਦੇ ਜੀਵਨ ਤੇ ਅਸਰ ਪਾਉਂਦੇ ਆ ਕਿਸੇ ਵੀ ਫਾਰਮ ਚ ਚਾਹੇ ਸਿਹਤ ਦੇ ਫਾਰਮ ਚ ਚਾਹੇ ਸਬਹ ਚਾਰ ਦੇ ਫਾਰਮ ਚ ਚਾਹੇ ਰੋਜ਼ਗਾਰ ਦੇ ਫਾਰਮ ਚ ਤਾਂ ਤੁਸੀਂ ਜ਼ਰੂਰ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਸਵਾਲ ਕਰੋ ਜ਼ਰੂਰ ਉਹਨਾਂ ਨੂੰ ਪੁੱਛੋ ਕਿ ਵੀ ਤੁਸੀਂ ਇਹਨਾਂ ਮੁੱਦਿਆਂ ਤੇ ਕੀ ਕਰ ਰਹੇ ਹੋ ਠੀਕ ਆ ਤੁਸੀਂ ਇਸ ਪਾਰਟੀ ਤੋਂ ਉਸ ਪਾਰਟੀ ਹੋ ਗਏ ਉਸ ਤੋਂ ਉਸ ਹੋ ਗਏ ਤੁਹਾਨੂੰ ਉਹ ਚੰਗਾ ਲੱਗਦਾ ਤੁਹਾਨੂੰ ਆ ਚੰਗਾ ਲੱਗਦਾ ਤੁਹਾਨੂੰ ਇੱਥੋਂ ਟਿਕਟ ਨਹੀਂ ਮਿਲੀ ਇਹ ਸਾਰੀਆਂ ਗੱਲਾਂ ਪਾਸੇ ਕਰਕੇ ਸਾਨੂੰ ਦੱਸੋ ਕਿ ਇਹਨਾਂ ਗੱਲਾਂ ਦੇ ਉੱਤੇ ਤੁਸੀਂ ਕੀ ਕਰ ਰਹੇ ਹੋ ਦੂਸਰਾ ਮੈਨੂੰ ਤੁਹਾਨੂੰ ਤੁਹਾਡੀ ਤੋਂ ਮੈਂ ਖੁਰ ਗੁਜ਼ਾਰਿਸ਼ ਕਰਨਾ ਚਾਹੁੰਨਾ ਹੈ ਕਿ ਇਹ ਟ੍ਰੈਂਡ ਜਾਂ ਇਹ ਇਹ ਰਾਹ ਅੱਗੇ ਤੋਂ ਰੁਕ ਜੇ ਇਹਨੂੰ ਅੱਗੇ ਤੋਂ ਆਪਾਂ ਡਾਕ ਲਈਏ ਕਿ ਵੀ ਇਹ ਆਏ ਜਿਹੜੀ ਖੇਡ ਕਰਦੇ ਆ ਆਪਣੇ ਨਾਲ ਤਾਂ ਉਹਦਾ ਇੱਕੋ ਹੀ ਰਾਹ ਹੈ ਇਸ ਰਸਤਾ ਹੈ ਕਿ ਆਪਾਂ ਜਿਹੜੇ ਜਿੰਨੇ ਲੋਟਣ ਕਬੂਤਰ ਦੇ ਜਿੰਨੇ ਗਿਰਗਟ ਰੂਪੀ ਜਿਹੜੇ ਪੋਲਿਟਿਸ਼ੀਅਨਸ ਘੁੰਮ ਰਹੇ ਆ ਜਿਹੜੇ ਵੀ ਚੋਣ ਕੰਸਟੀਟਿਊਐਂਸੀ 'ਚੇ ਖੜੇ ਹੁੰਦੇ ਆ ਆਪਾਂ ਇਹ ਤਹਈਆ ਕਰ ਲਈਏ ਕਿ ਆਪਾਂ ਪਹਿਲਾਂ ਇਹਨਾਂ ਨੂੰ ਹਰਾਈਏ ਇਹ ਚਾਹੇ ਕੋਈ ਚੰਗਾ ਹੈ ਚਾਹੇ ਮਾੜਾ ਹੈ ਚਾਹੇ ਕੋਈ ਕਿਵੇਂ ਆ ਇਨੂੰ ਆਪਾਂ ਇੱਕ ਵਾਰੀ ਇਸ ਬਿਮਾਰੀ ਨੂੰ ਸਾਫ਼ ਕਰੀਏ ਤਾਂ ਕਿ ਆਪਾਂ ਨੂੰ ਇਹ ਤਾਂ ਪਤਾ ਹੋਵੇ ਨਾ ਕਿ ਇਹ ਬੰਦਾ ਜਿਹਦੇ ਨਾਲ ਤੁਰਿਆ ਫਿਰਦਾ ਇਹ ਉਹ ਸੋਚਦਾ ਸਾਨੂੰ ਤਾਂ ਅਜੇ ਹੀ ਨਹੀਂ ਪਤਾ ਕਿ ਵੀ ਇਹ ਕਿਹੜੀ ਸੋਚਦਾ ਬੰਦਾ ਹੈ ਕੱਲ ਨੂੰ ਕਿੱਧਰ ਜਾਂਦ ਰੂ ਸੋ ਇਹ ਮੌਕਾ ਪ੍ਰਸਤੀ ਨੂੰ ਆਪਾਂ ਖਤਮ ਕਰੀਏ ਤੇ ਇਹਨਾਂ ਨੂੰ ਇੱਕ ਸ਼ਿਕਸਤ ਦੇਈਏ ਆਦੇ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਜੀ ਕੀ